ਗੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਤਾਂ ਮਹਾਰਾਜ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਤੁਹਾਡੀ ਬਾਣੀ ਸੁਣੀ, ਖੜ ਚਿੰਨ੍ਹਾਂ ਦੁਆਰਾ ਤੁਹਾਡੀ ਬਾਣੀ ਸੁਣੀ। ਹੇ ਸੱਚੇ ਪਾਤਸ਼ਾਹ, ਭਰੋਸੇ ਦੇ ਨਾਲ ਤੇ ਸਰਧਾ ਦੇ ਨਾਲ, ਚਿੱਤ ਦੀ ਇਕਾਗਰਤਾ ਦੇ ਨਾਲ ਇਹ ਨਿਸ਼ਚਾ ਜਾਣ ਕੇ ਕਿ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰੂ ਕੀ ਬਾਣੀ ਅਕਾਲ ਪੁਰਖ ਦਾ ਸਰੂਪ ਜਾਣ ਕਰਕੇ ਸਰਧਾ ਦੇ ਨਾਲ ਜਦੋਂ ਸੁਣਨਾ ਕੀਤੀ,
ਆਨੰਦ ਭਇਆ ਪੇਖਤ ਹੀ ਨਾਨਕ।
ਤੁਹਾਡੀ ਬਾਣੀ ਦੁਆਰਾ ਸੱਚੇ ਪਾਤਸ਼ਾਹ ਭਰਮ ਦੇ ਛੌੜ ਕੱਟੇ ਗਏ। ਫਿਰ ਤੁਹਾਡੇ ਹੀ ਹਿਰਦੇ ਦੇ ਵਿੱਚ ਮਹਾਰਾਜ ਸਾਹਿਬ ਜੀ ਦਰਸ਼ਨ ਹੋਏ। ਹੇ ਨਾਨਕ ਅਦਵੈਤ ਰੂਪ ਬ੍ਰਹਮ ਜੀ, ਫਿਰ ਹਿਰਦੇ ਦੇ ਵਿੱਚ ਤੁਹਾਡੇ ਦਰਸ਼ਨ ਹੋਣ ਤੋਂ ਆਨੰਦ ਭਇਆ, ਬੜਾ ਭਾਰੀ ਆਨੰਦ ਪ੍ਰਾਪਤ ਹੋਇਆ। ਦੋ ਦਵੈਤ ਤੋਂ ਅਨਰਹਿਤ ਹੋਣ ਦਾ ਨਾਮ ਆਨੰਦ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ।